ਉਹਨੇ ਦਰੋਪਤਾਂ ਖੜੀ ਕੇਸ ਸੁਕਾਈ ਜਾਵੇ ਮੰਦਰਾਂ 'ਚ ਆਪਦੇ ਘਰੇ, ਉਹਨੇ ਕਾਨੀ ਮਾਰੀ ਦਰੋਪਤਾਂ ਦਾ ਕਾਨੀ ਕਿਤੇ ਇੱਥੇ ਲੱਗ ਗਈ। ਦਰੋਪਤਾਂ ਨੇ ਆਖਿਆ ਆਪਣੀ ਕੀ ਵੱਜਾ? ਉਹਨੇ ਭਾਈ ਅਰਜਨ ਨੂੰ ਦੱਸਤਾ। ਕਹਿੰਦੀ ਅਰਜਨ, ਕਹਿੰਦੀ ਹਾਂ। ਕਹਿੰਦੀ ਜਿਹੜਾ ਰਥ ਵਾਲਾ ਆਉਂਦਾ ਕੌਣ ਹੈ? ਕਹਿੰਦਾ ਜਲ ਜਲਜੋਧਨਾ ਸਾਡਾ ਭਾਈ ਹੈ, ਚਾਚੇ ਤਾਏ ਦੇ ਪੁੱਤ ਹੈ। ਕਹਿੰਦੀ ਫਿਰ ਇਹ ਮੇਰੇ ਕਾਨੀ ਮਾਰ ਗਿਆ। ਕਹਿੰਦਾ ਇਹ ਗੱਲ ਭੀਮ ਨੂੰ ਨਾ ਦੱਸਦੀ, ਭੀਮ ਪਹਿਲਾਂ ਹਰਖਿਆ ਉਹਨਾਂ ਤੇ। ਕਹਿੰਦਾ ਇਹ ਕੰਮ ਭੀਮ ਨੂੰ ਨਾ ਦੱਸਦੀ। ਕਹਿੰਦੀ ਭੀਮ ਹੈ ਕੀ ਚੀਜ਼? ਕਹਿੰਦਾ ਭੀਮ ਇਹੋ ਜਿਹਾ ਜੇ ਦਸ ਹਾਥੀਆਂ ਨੂੰ ਫੜ ਕੇ ਚਲਾ ਦੇਣਾ ਮੁੜਦੇ ਨਹੀਂ। ਫਿਰ ਉੱਥੇ ਚਲਾਈ ਤੀ ਭੀਮ ਨੇ। ਉਹ ਕਹਿੰਦੀ ਕਿ ਫਿਰ ਆਪਾਂ ਤਾਂ ਦੇਖਣਾ ਭੀਮ ਦਾ ਜੁਰਕਾ। ਕਹਿੰਦਾ ਨਾ ਛਾਪਾ ਛੇੜ, ਮਸਾਂ ਆਪਦੇ ਘਰੇ ਬੈਠੇ ਆ। ਕਹਿੰਦੀ ਨਾ ਮੈਂ ਭੀਮ ਨੂੰ ਦੱਸੂ। ਕਹਿੰਦਾ ਭੀਮ ਨੂੰ ਤੂੰ ਨਾ ਦੱਸੀ, ਮੈਂ ਦੱਸੂ। ਕੋਈ ਅਰਜਨ ਕਹਿੰਦਾ ਭੀਮ, ਕਹਿੰਦਾ ਹਾਂ। ਪਹਿਲਾਂ ਕਹਿੰਦਾ ਮਾਂ ਦੇ ਸਿਰ ਤੇ ਧਰ ਕੇ ਸਹੁੰ ਖਾ ਵੀ ਮੈਂ ਬੋਲਦਾ ਨਹੀਂ। ਉਹਨੇ ਸਹੁੰ ਖਾ ਲਈ, ਕਹਿੰਦਾ ਮੈਂ ਨਹੀਂ ਬੋਲਦਾ। ਕਹਿੰਦਾ ਜਲ ਜੋਧਨ ਦਰੋਪਤਾਂ ਦੇ ਕੰਨ ਹੀ ਮਾਰ ਗਿਆ। ਕਹਿੰਦਾ ਫੇਰ ਹੁਣ, ਕਹਿੰਦਾ ਹੁਣ ਕੀ ਜੰਗ ਲੜਾਂਗੇ। ਜਲ ਜੋਧਨ ਨੂੰ ਚਿੱਠੀ ਪਾਤੀ ਵੀ ਭਾਈ ਜੰਗ ਲੜਾਂਗੇ। ਹੁਣ ਜਲ ਜੋਧਨ ਨੇ ਸੋਚਿਆ ਵੀ ਜੰਗ ਲੜ ਕੇ ਕੀ ਕਰਾਂਗੇ, ਇਹ ਤਾਂ ਪੰਜੇ ਨਾਲ ਜਾਣ ਕੀ ਨੇ। ਜਲ ਜੋਧਨ ਨੇ ਸੁਗਣੀਆਂ ਮਾਮੇ ਕੋਲੇ ਗੱਲ ਕਰੀ। ਜਿਹੜਾ ਸੁਗਣੀਆਂ ਮਾਮਾ ਤੇ ਉਹ ਪਾਂਡ ਕੈਰਮਾਂ ਦਾ ਪੱਖ ਰੱਖਦਾ ਸੀ। ਸੁਗਣੀ ਮਾਮਾ ਕਹਿੰਦਾ ਇਹ ਜੰਗ ਨਹੀਂ ਲੜਨਾ, ਉਹ ਨਿਸ਼ਾਨ ਕਿਹਨੂੰ ਤਾਂ ਸਰੇ, ਉਹ ਤਾਂ ਜਦੋਂ ਨੌ ਨੌ ਜੋਜ ਨੂੰ ਚੀਲ ਲਾ ਸਕਦੇ ਨੇ, ਤੂੰ ਕੀ ਚੀਜ਼ ਆ ਉਹਨਾਂ ਮੂਹਰੇ? ਕਹਿੰਦਾ ਮੈਂ ਜਾਣਾ, ਮੈਂ ਜਾ ਕੇ ਆਪਦੀ ਭੈਣ ਨੂੰ ਕਹੂੰ, ਭਾਣਜਿਆਂ ਨੂੰ ਕਹੂੰ, ਮੈਂ ਟਕਿਆ ਕਰਦਾ ਹੁੰਦਾ। ਹੁਣ ਕੀ ਭਾਈ ਵਗ ਗਿਆ। ਕਹਿੰਦਾ ਭੈਣੇ ਉਹ ਵੀ ਤੇਰੇ ਨੇ ਜਿਹਦੇ ਨਾਲ ਜੰਗ ਲੜਦੇ ਨੇ। ਉਹ ਕਹਿੰਦੀ ਭਾਈ ਮੈਨੂੰ ਤਾਂ ਗੱਲ ਨਹੀਂ ਦੱਸੀ ਇਹਨਾਂ ਨੇ ਵੀ ਜੰਗ ਲੜਦੇ ਆ। ਕਹਿੰਦਾ ਮਾਂ ਭੈਣ ਬਣ ਕੇ ਜੰਗ ਬੰਦ ਕਰਾ, ਇਹਨਾਂ ਨੇ ਜੰਗ ਦਾ ਐਲਾਨ ਦਿੱਤਾ। ਉਹ ਕਹਿੰਦੀ ਭਾਈ ਤੁਸੀਂ ਤੂੰ ਜਲ ਜੋਧ ਨੂੰ ਲਿਆ, ਇਹ ਜੰਗ ਆਪੀ ਬੰਦ ਕਰ ਲੈ। ਭਾਈ ਜਲ ਜੋਧ ਨੂੰ ਕਹਿੰਦਾ ਪਾ ਕੇ ਗਲ ਚ ਪੱਲੂ, ਕਹਿੰਦਾ ਵਗ ਜਾ ਕਰਾਂ ਜਾ, ਤੇਰਾ ਕੀ ਜ਼ੋਰ ਲੱਗਦਾ। ਜਿਹੜੀ ਕਹਿੰਦਾ ਢਿੱਡ 'ਚ ਖਾਰ ਆ ਉਹ ਤਾਂ ਹੈਗੀ ਹੈਗੀ ਹੈ। ਭਾਈ ਜਲ ਜੋਧ ਨੇ ਪਾਇਆ ਗਲ 'ਚ ਪੱਲੂ, ਜਾ ਕੇ ਅਰਜਨ ਮੂਹਰੇ ਖੜ ਗਿਆ। ਭੀਮ ਜਦੋਂ ਉੱਠਣ ਲੱਗਿਆ ਕਹਿੰਦਾ ਨਾ ਘਰੇ ਆਇਆ ਦੁਸ਼ਮਣ ਵੀ ਨਹੀਂ ਮਾਰੀਦਾ ਹੁੰਦਾ। ਘਰੇ ਆਇਆ ਚੱਲ ਕੇ ਦੱਸ, ਕਹਿੰਦਾ ਜਲ ਜੋਧ ਨਾਲ ਕੀ ਕਰਨਾ? ਕਹਿੰਦਾ ਬਈ ਅੱਜ ਤੋਂ ਆਪਣੀ ਸੁਲ੍ਹਾ ਠੀਕ ਹੈ, ਆਪਾਂ ਵਰਤਾਂਗੇ ਤੇ ਜੰਗ ਵਾਲਾ ਐਲਾਨ ਕਰਦੇ ਬੰਦ। ਉਹ ਕਹਿੰਦਾ ਵੀ ਠੀਕ ਹੈ। ਭਜਾ ਲੈ ਪਾਂਡੂ, ਪਰ ਜਿਹੜੀ ਅੰਦਰਲੀ ਅੱਗ ਸੀ ਉਹ ਨਾ ਬੁਝੀ ਜਲ ਜੋਧ ਦੀ। ਭਜਾ ਲੈ, ਖੇਡਣ ਲੱਗ ਗਏ, ਖੇਡ ਖੇਡੀ ਜਾਂਦੇ ਨੇ। ਕੀ ਖੇਡਦੇ ਨੇ? ਪਾਰਸ ਵੱਟਾ। ਜਿੰਨਾ ਚਿਰ ਤਾਂ ਭੀਮ ਬੈਠਾ ਰਿਹਾ ਪਾਂਡੂ ਜਿੱਤੀ ਗਏ ਨੇ। ਕਿਉਂ? ਜਿਹੜੇ ਪਾਸੇ ਭੀਮ ਆਉਂਦੇ ਧਰਤੀ ਨੀਵੀਂ ਹੁੰਦੀ ਸੀ।
ਤੇ ਜਦੋਂ ਭਾਈ ਕਹਿੰਦੇ ਵੀ ਜਲ ਜੋਧਨ ਕਹਿੰਦਾ, ਮਾਮਾ ਆਪਾਂ ਤਾਂ ਸਾਰਾ ਕੁਝ ਹੀ ਹਰੀ ਜਾਂਦੇ ਆ ਜਰਾ।
ਹੂੰ।
ਉਹ ਕਹਿੰਦਾ ਐਂ ਕਰ, ਕਹਿੰਦਾ ਜਿਹੜੇ ਪਾਸੇ ਭੀਮ ਬੈਠਾ ਨਾ, ਉਸ ਪਾਸੇ ਧਰਤੀ ਨਿੰਮਦੀ ਹੈ, ਤਾਂ ਹਰਦੇ ਆਪਾਂ।
ਹੂੰ। ਹੂੰ।
ਕਹਿੰਦਾ ਫਿਰ ਹੁਣ? ਕਹਿੰਦਾ ਮੈਂ ਤੇ ਉਹ ਜਾਂਦੇ ਅਸੀਂ ਪਾਣੀ ਲੈਣ, ਭੀਮ ਨੂੰ ਲੈ ਕੇ ਜਾਂਦਾ ਮੈਂ ਨਾਲ।
ਹੂੰ।
ਕਹਿੰਦਾ ਉਹਨਾਂ ਨੂੰ ਕਰਦੀ ਕੰਮ।
ਹੂੰ।
ਕਹਿੰਦਾ ਚੰਗਾ। ਜਦੋਂ ਭਾਈ ਉਹ ਕਹਿੰਦਾ ਆ ਜਾ ਭਾਣ ਆਪਾਂ ਪਾਣੀ ਤਾਂ ਲਈਏ।
ਹੂੰ।
ਦੂਰ ਲੈ ਗਿਆ ਉਹਨੂੰ ਪਾਣੀ ਦੇ ਬਹਾਨੇ।
ਹੂੰ।
ਜਦੋਂ ਨੂੰ ਮੁੜਿਆ, ਉਦੋਂ ਨੂੰ ਭਾਈ ਵਿੱਚੇ ਦਰੋਪਤਾਂ ਹਰ ਗਏ ਕਰੋਂ ਪੰਡਤਾਂ।
ਹੂੰ।
ਦਰੋਪਤਾਂ ਦਾ ਤੇ ਲਾਤੀ।
ਹੂੰ।
ਦਰੋਪਤਾਂ ਦਾ ਤੇ ਲਾਤੀ। ਜਦੋਂ ਆ ਕੇ ਕਹਿੰਦਾ ਵੀ ਮਾਂ ਕੰਮ ਤਾਂ ਹੋ ਗਿਆ।
ਹੂੰ।
ਕਹਿੰਦੀ ਧੀਏ ਹੁਣ ਕਿਸੇ ਪਰਮਾਤਮਾ ਨੂੰ ਧਿਆ, ਇਹ ਤੁਹਾਡਾ ਕੁਛ ਹੋਣਾ ਦੀ ਹੋ ਗਿਆ।
ਹੂੰ। ਹੂੰ।
ਕਹਿੰਦੀ ਮਾਂ ਬੇਸੰਸ ਰਹਿ।
ਹੂੰ।
ਉਹ ਕਹਿੰਦਾ ਵੀ ਭਾਈ ਦਰੋਪਤਾ ਤੇਰੀ ਆ, ਜਦੋਂ ਹਰੀ ਗਈ ਸੀ।
ਹੂੰ।
ਉਹ ਕਹਿੰਦਾ ਮੈਂ ਤੋਂ ਕੀ ਕਰਾਉਣਾ ਦਰੋਪਤਾ ਤੋਂ,
ਹੂੰ।
ਪੰਜ ਦੀ ਰਾ- ਰਾਣੀ ਆ ਇਹ, ਛੀਮਾ ਮੈਂ ਕੋ ਬਣਾ,
ਹੂੰ।
ਮੈਂ ਕੀ ਕਰਾਉਣਾ ਦਰੋਪਤਾ ਤੋਂ, ਮੈਂ ਤਾਂ ਉਹਨੂੰ ਸਭਾ ਦੇ ਵਿੱਚ ਨੰਗਣ ਕਰੂੰਗਾ।
ਹੂੰ। ਹੂੰ।
ਉਹ ਕਹਿੰਦੀ ਜੀ ਅਰਜਨ ਕਹਿੰਦਾ ਜਦੋਂ ਲਾਲ ਅੱਖਾਂ ਕਰ ਗਿਆ ਅਰਜਨ ਵੀ ਨੰਗਣ ਕਿਵੇਂ ਕਰੇਗਾ?
ਹੂੰ।
ਉਹ ਕਹਿੰਦੀ ਕੋਈ ਨਾ ਜੀ, ਮੇਰਾ ਵੀ ਹੈਗਾ ਕੁਛ।
ਹੂੰ।
ਕਹਿੰਦੀ ਜੇ ਨਾ ਨੰਗਣ ਹੋਈ
ਹੂੰ। ਹੂੰ।
ਫਿਰ ਸਾਰਾ ਕੁਝ ਮੋੜਨਾ ਪਊ।
ਹੂੰ।
ਕਹਿੰਦਾ ਹਾਂ, ਫਿਰ ਸਾਰਾ ਕੁਝ ਮੋੜੂ। ਕਹਿੰਦੀ ਚੰਗਾ ਐਂ ਕਰ, ਜਿੱਥੇ ਢੋਲ ਵਜਾਉਣਾ ਵਜਾ ਲੈ।
ਹੂੰ।
ਹੁਣ ਜਦੋਂ ਢੋਲ ਵੱਜ ਗਏ ਵੀ ਦਰੋਪਤਾ ਨੂੰ ਸਭਾ ਦੇ ਵਿੱਚ ਜਲ ਜੋਧ ਨੰਗਣ ਕਰੂਗਾ, ਪਿੰਡ ਇਕੱਠਾ ਹੋ ਗਿਆ, ਤਮਾਸ਼ਗਰੀ।
ਹੂੰ। ਹੂੰ। ਹੂੰ।
ਹੁਣ ਉਧਰੋਂ ਫਿਰ ਦਰੋਪਤਾ ਨੇ ਕਿਹਾ, ਕਹਿੰਦੀ ਮਹਾਰਾਜ ਸੱਚੇ ਪਾਤਸ਼ਾਹ ਸ਼ਿਵ ਮਹਾਰਾਜ ਮੇਰੀ ਲੱਜਾ ਰੱਖ, ਨਹੀਂ ਮੈਨੂੰ ਸਭਾ ਦੇ ਵਿੱਚ ਨੰਗਣ ਕਰੂਗਾ,
ਹੂੰ। ਹੂੰ।
ਫੇਰ ਵੀ ਤੇਰੀ ਮੈਂ ਇੰਦਰ ਦੀ ਪਰੀ ਸੀ।
ਹੂੰ।
ਦਰੋਪਤਾ ਪਹਿਲਾਂ ਪਰੀ ਸੀ ਪਿੱਛੇ।
ਹੂੰ।
ਉਹਨੇ ਕੌਡੇ ਖੇਡਦਾ ਸੀ ਪਾਰਵਤੀ ਤੇ ਸ਼ਿਵਜੀ ਮਹਾਰਾਜ, ਉਹ ਵੀ ਉਹੀ ਖੇਡ ਖੇਡਦੇ ਤੀ ਜਿਹੜੀ ਇਹ ਖੇਡਦੇ ਤੀ।
ਹੂੰ।
ਉਹਨੇ ਖੇਡਦੇ ਖੇਡਦੇ ਨੇ ਕਹਤਾ ਬੇਅੰਤ ਬੇਅੰਤ ਬੇਅੰਤ।
ਹੂੰ।
ਪਾਰਵਤੀ ਨੇ ਕੌਡੇ ਫੜ ਲਏ, ਕਹਿੰਦੀ ਐਂ ਦੱਸੋ ਜੀ ਬੇਅੰਤ ਕਿਉਂ ਕਹਿੰਦੇ ਹੋ ਤੁਸੀਂ?
ਹੂੰ।
ਕਹਿੰਦਾ ਕੋਈ ਭਗਤ ਤੇ ਭੀੜ ਆ, ਉਹਦੀ ਭੀੜ ਚੱਕੀ ਆ, ਤੈਂ ਕੀ ਲੈਣਾ, ਖੇਡੀ ਚੱਲ।
ਹੂੰ।
ਕਹਿੰਦੀ ਨਾ ਜੀ ਮੈਂ ਤਾਂ ਫੇਰ ਖੇਡੂੰ। ਕਹਿੰਦਾ ਲੈ ਬਸ ਸੁਣ, ਪਾਂਡੋ ਤੇ ਕੈਰੋਂ।
ਹੂੰ। ਹੂੰ।
ਕਹਿੰਦਾ ਪਾਰਸ ਬੱਟਾ ਖੇਡਦੇ ਤੀ, ਪਾਂਡਵਾਂ ਨੇ ਵਿਆਹੀ ਤੀ ਦਰੋਪਤਾ, ਦਰੋਪਤਾ ਦੀ ਇੰਦਰ ਮਰਦ ਦੀ ਪਰੀ ਪਹਿਲਾਂ।
ਹੂੰ। ਹੂੰ।
ਉਹਨੇ ਮੈਨੂੰ ਯਾਦ ਕਰਿਆ, ਉਹ ਦਰੋਪਤਾ ਨੂੰ ਕਹੇ ਹਰ ਜਲ ਜੋਤ ਨੂੰ ਸਭਾ ਚ ਨੰਗਣ ਕਰੂ ਨੂੰ ਮੈਂ ਬਸਤਰ ਦਿੱਤੇ ਨੇ, ਜਿੰਨੇ ਮਰਜ਼ੀ ਲਾ ਲਾ ਸਿੱਟੀ ਜਾਵੇ, ਪੈਰ ਦਾ ਗੂਠਾ ਨੰਗਾ ਨਹੀਂ ਹੁੰਦਾ ਉਹਦਾ।
ਹੂੰ। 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 ਹੂੰ।
ਕਹਿੰਦਾ ਅੱਛਾ, ਕਹਿੰਦੇ ਹਾਂ। ਕਹਿੰਦਾ ਹੁਣ ਖੇਸ ਖੇਡ ਲੈ।
ਹੂੰ।
ਜਦੋਂ ਲੱਗੇ ਭਈ ਤੇਰਾ ਤੂੰ ਐ ਲਾ ਲਾ, ਕਹਿੰਦਾ ਗੱਡਾਂ ਦੇ ਗੱਡੇ ਟਰੇਲੀਆਂ ਟਰੇਲੀਆਂ ਲਾ ਲਾ ਸਿੱਟੀ ਕੇ ਨੇ ਜਿਹੜੇ ਹੰਬ ਕੇ ਖੜ ਗਏ।
ਹੂੰ।
ਦਰੋਪਤਾਂ ਦਾ ਪੈਰ ਦਾ ਗੂਠਾ ਨੰਗਾ ਨਹੀਂ ਹੋਇਆ ਜਲ ਜੋਧੋਂ ਤੋਂ, ਹੰਕਾਰ ਟੁੱਟ ਗਿਆ।
ਹੂੰ। ਹੂੰ।
ਕਹਿੰਦੀ ਬਸ।
ਹੂੰ।
ਕਹਿੰਦਾ ਹਾਂ, ਪਹਿਲਾਂ ਇਹ ਹਰੇ ਤੀ, ਅੱਜ ਮੈਂ ਹਰ ਗਿਆ।
ਹੂੰ।
ਕਹਿੰਦੀ ਫਿਰ ਪਹਿਲਾ ਰਾਜ ਤੇਰੇ ਕੋਲੇ ਤੇ ਅੱਜ ਅਰਜਨ ਕੋਲੇ ਹੈ।
ਹੂੰ।
ਅਰਜਨ ਵੀ ਕਰਤਾ ਉਹ ਰਾਜਾ ਬਣਾਤਾ।
ਹੂੰ। ਹੂੰ।
ਪਰ ਜਿਹੜੀ ਖਾਰ ਹੈ, ਖਾਰ ਨਹੀਂ ਅੰਦਰੋਂ ਜਾਂਦੀ ਬੰਦੇ ਦੇ।
ਹੂੰ।
ਉਹਨੇ ਖਾਰ ਰੱਖੀ ਢਿੱਡ 'ਚ।
ਹੂੰ।
ਖਾਰ ਰੱਖੀ ਜਦੋਂ ਮਾਮਾ ਸੁਗਣੀਆਂ ਚੜਾ ਲਿਆ ਹੱਥ ਤੇ।
ਹੂੰ।
ਮਾਮਾ ਉਧਰ ਨੇ ਉਧਰ, ਉਧਰ ਨੇ ਉਧਰ, ਉਧਰ ਨੇ ਉਧਰ ਲਾਇਆ ਕਰੇ।
ਹੂੰ।
ਹੌਲੀ ਹੌਲੀ ਗੱਲ ਮੁੱਕਦੀ ਕਰ ਅਰਜਨ ਤੋਂ ਰਾਜ ਲੈ ਲਿਆ, ਖੋਹ ਲਿਆ ਦੁਬਾਰੇ।
ਹੂੰ।
ਉਹ ਅਰਜਨ ਕਹਿੰਦਾ ਆਪਾਂ ਰਾਜਾਂ ਤੋਂ ਕੀ ਲੈਣਾ, ਆਪਾਂ ਆਪਦੇ ਰੂਪ ਚ ਰਹੋ, ਇਹਨੂੰ ਆਪਦੇ ਚ ਰਹਿਣ ਦਿਓ।
ਹੂੰ। ਹੂੰ।
ਤੇ ਚੱਲ ਭਾਈ, ਇੱਕ ਦਿਨ ਕੀ ਹੋਇਆ, ਉਹਨਾਂ ਨੇ ਦੁਬਾਰੇ ਖੇਡ ਖੇਡੀ।
ਹੂੰ।
ਜਲ ਜੋਧਨ ਨੇ। ਅਰਜਨ ਇੱਕ ਦਾ ਹਰ ਗਿਆ,
ਹੂੰ।
ਕੌਡੇ ਬੰਦ ਕਰਤੇ।
ਹੂੰ।
ਕਹਿੰਦਾ ਵੀ ਮੈਂ ਕੁਛ ਨਹੀਂ ਲੈਣਾ, ਜਿਹੜਾ ਤੁਸੀਂ ਦਾਹ ਰਹੇ ਹੋ ਬਾਰਾਂ ਸਾਲ ਦਾ ਬਣੋ ਬਸ ਦੂੰ ਤੁਹਾਨੂੰ।
ਹੂੰ।
ਬਸ ਵੀ ਬਾਰਾਂ ਸਾਲ ਸੈਰ ਚ ਨਹੀਂ ਬਸਣਾ, ਜੇ ਬਾਰਾਂ ਸਾਲ ਤੋਂ ਪਹਿਲਾਂ ਤੁਸੀਂ ਮੈਨੂੰ ਧਿਆ ਗਏ ਕਿਤੇ ਵੀ ਤਾਂ ਬਾਰਾਂ ਸਾਲ ਦਾ ਬਣੋ ਬਸ ਦੇ ਦੂੰ।
ਹੂੰ।
ਅਰਜਨ ਕਹਿੰਦਾ ਕੋਈ ਗੱਲ ਨਹੀਂ, ਜਾਵਾਂਗੇ।
ਹੂੰ।
ਆਗਿਆ ਕਰੀ ਤੇ ਅਰਜਨ ਵੀ ਕਹਿੰਦਾ ਚਲੋ ਮਾਤਾ ਆਪਾਂ ਕੱਟਾਂਗੇ ਬਣੋ ਬਸ।
ਹੂੰ।
ਉਹਨੇ ਕਿਤੇ ਦੂਰ ਜਾ ਕੇ ਜੰਗਲ 'ਚ ਕੁਟੀਆ ਬਣਾ ਲਈ।
ਹੂੰ।
ਉੱਥੇ ਆਪਦਾ ਖਾਣਾ ਪੀਣਾ ਉੱਥੇ ਜਾਇਆ ਕਰਨ, ਉੱਥੇ ਆਪਦਾ ਖਾ ਪੀ ਲਿਆ ਕਰਨ ਬਣਾ ਕੇ।
ਹੂੰ।
ਰਿਹਾਸ ਕਰ ਲਈ, ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਖੇਤ ਘਰ ਪਾ ਲਿਆ।
ਹੂੰ।
ਰਿਹਾਸ ਕਰ ਲਈ ਜਦੋਂ ਭਾਈ ਉਧਰੋਂ ਬਣੋਵਾਸ ਨੇੜੇ ਲੱਗ ਗਿਆ।
ਹੂੰ।
ਦਸ ਸਾਲ ਹੋ ਗਏ, ਗਿਆਰਾਂ। ਉਹ ਕਹਿੰਦਾ ਵੀ ਭਾਲੋ ਉਹਨਾਂ ਨੂੰ ਕਿੱਥੇ ਨੇ।
ਹੂੰ।
ਤੋਰ ਤੇ ਭਾਈ ਧੋਤੀਆਂ ਪਾ ਪਾ ਪਾਂਡੇ ਬਣਾ ਬਣਾ ਵੀ ਜਿੱਥੇ ਵੀ ਮਰਜ਼ੀ ਨੇ ਭਾਲੋ। ਬਾਗੇ ਇੱਕ ਪੰਡਤ ਬਣ ਕੇ ਵਗ ਗਿਆ ਉਹਦੇ ਕੋਲੇ।
ਹੂੰ।
ਉਹਨੂੰ ਪਤਾ ਲੱਗ ਗਿਆ ਵੀ ਇਧਰੋਂ ਨਿਸ਼ਾਨ ਗਿਆ ਇਧਰ ਨੂੰ, ਪੈੜ ਦੇਖ ਲਈ।
ਹੂੰ। ਹੂੰ।
ਉਹ ਪੈੜ ਪੇੜੇ ਕਾ ਵਗ ਗਿਆ, ਹਾਂ ਵਗ ਗਿਆ ਪਾਂਡਵਾਂ ਕੋਲੇ।
ਹੂੰ।
ਕਹਿੰਦਾ ਭਾਈ ਮੈਂ ਤਾਂ ਭੋਜਨ ਛਕਣਾ।
ਹੂੰ।
ਦਰੋਪਤਾ ਕਹਿੰਦੀ ਜੀ ਛਕ ਲਓ ਭੋਜਨ।
ਹੂੰ।
ਜਦੋਂ ਦਰੋਪਤਾ ਨੇ ਉਹਨੂੰ ਚੌਲ ਪਾਤੇ, ਜਿਹੋ ਜਿਹਾ ਖਾਈਆ ਬਣਾਇਆ ਪਾਤੇ, ਉਹਨੇ ਖਾਂਦੇ ਖਾਂਦੇ ਨੇ ਥੋੜੇ ਜਿਹੇ ਧੋਤੀ ਦੇ ਲੜ ਬੰਨ੍ਹ ਲਏ।
ਹੂੰ। ਹੂੰ। ਹੂੰ।
ਅਰਜਨ ਨੇ ਦੇਖ ਲਿਆ।
ਹੂੰ।
ਅਰਜਨ ਜਦੋਂ ਵਗ ਗਿਆ, ਕਹਿੰਦਾ ਮਾਤਾ ਚੱਕੋ ਟਿੰਡਕ ਮਿੰਡਕ ਚੱਲੀਏ।
ਹੂੰ।
ਕਹਿੰਦੀ ਬਾਈ ਕੀ ਗੱਲ, ਕੀ ਗੱਲ ਭਾਈ, ਆਪਣਾ ਘਰ ਹੈ।
ਹੂੰ। ਹੂੰ।
ਕਹਿੰਦਾ ਜਿਹੜਾ ਆਹ ਚੌਲ ਲੈ ਕੇ ਗਿਆ, ਖਾ ਕੇ ਗਿਆ, ਆਪਣੇ ਖਾਣਾ।
ਹੂੰ।
ਕਹਿੰਦਾ ਇਹ ਜਲ ਜੋਧਨ ਦਾ ਗੁਫੀਆ ਛੱਡਿਆ ਹੋਇਆ, ਆਪਣਾ ਇੱਕ ਸਾਲ ਰਹਿੰਦਾ ਨਹੀਂ, ਬਾਰਾਂ ਸਾਲ ਫੇਰ ਧੱਕੇ ਖਾਣੇ ਪੈਣਗੇ।
ਹੂੰ। ਹੂੰ।
ਤੁਰ ਚੱਲੋ ਇੱਥੋਂ।
ਹੂੰ।
ਤੁਰੇ ਆਉਂਦੇ ਨੇ, ਕਿੱਥੇ ਆ ਗਏ? ਇੱਥੇ ਰਾਜੇ ਦਸ ਦੀ ਧਰਤੀ ਤੇ ਜਿੱਥੇ ਆਪਾਂ ਬੈਠੇ ਆਂ।
ਹੂੰ।
ਇਹ ਰਾਜੇ ਦਸ ਦੀ ਧਰਤੀ ਹੈ।
ਹੂੰ।
ਰਾਜੇ ਦਸ ਦੀ ਧਰਤੀ ਤੇ ਆ ਗਏ।
ਹੂੰ।
ਆ ਕੇ ਇਹਨਾਂ ਨੇ ਸੋਚਿਆ ਵੀ ਆਪਾਂ ਜਰਾ ਕੋਈ ਨੌਕਰ ਚੋਕਰ ਰਹੀਏ ਹੁਣ, ਸਾਲ ਕੁ ਆਪਾਂ ਐਂ ਲੰਘਾ ਲੈਂਦੇ ਹਾਂ।
ਹੂੰ। ਹੂੰ।
ਹੁਣ ਭਾਈ ਜਦੋਂ ਇੱਥੇ ਆ ਕੇ ਉਹ ਲਾਗੇ ਕਰਨਾ, ਸਲਾਮ ਕਰਨ ਲੱਗੇ, ਜਿੱਥੇ ਹੁਣ ਆਪਾਂ ਪਲਾੜਾ ਕਹਿੰਦੇ ਆ, ਇਹ ਅਸਲੀ ਪਲਾੜਾ ਨਹੀਂ ਇਹਦਾ ਨਾਮ ਹੈਗਾ।
ਹੂੰ। ਹੂੰ। ਹੂੰ।
ਪਲਾੜਾ ਤਾਂ ਆਪਾਂ ਕਹਿ ਦਿੰਦੇ ਆ, ਇਹਦਾ ਨਾਮ ਤਾਂ ਪੀਂਘ ਪਲਾਣਾ ਹੈ।
ਹੂੰ। ਅੱਛਾ।
ਪਲਾੜਾ ਨਹੀਂ ਹੈਗਾ ਇਹ।
ਹੂੰ।
ਇੱਥੇ ਪੀਂਘ ਝੂਟੀ ਤੀ ਦਰੋਪਤਾ।
ਕਾਹਦੀਆਂ ਪਲਾਣਾ ਕਾਹਨੂੰ ਕਹਿੰਦੇ ਨੇ? ਜਿਹੜੇ ਬਿਰਸਾਂ ਦੀਆਂ ਹੁੰਦੀਆਂ ਡਾਹਣੀਆਂ, ਉਹ ਬੰਨ੍ਹ ਕੇ ਪੀਂਘ ਬਣਾਈ ਤੀ ਭੀਮ ਨੇ। ਉਹ ਕਹਿੰਦੇ ਟੁੱਟ ਜੂ, ਕਹਿੰਦਾ ਇਹ ਨਹੀਂ ਟੁੱਟਦੀ ਸਾਰੀ ਉਮਰ। ਇਹ ਤਾਂ ਪੀਂਘ ਪਲਾਣਾ ਵੱਜਦਾ ਇਹ। ਇੱਥੇ ਆ ਕੇ ਜਦੋਂ ਦਰੋਪਤਾ ਕਹਿੰਦੀ ਵੀ ਕਿਵੇਂ ਕਰੀਏ ਹੁਣ? ਕਹਿੰਦਾ ਵੀ ਨਾ ਤਾਂ ਕਹਿੰਦੀ ਇੱਥੇ ਕੋਈ ਆਪਣੇ ਕੋਈ ਪਾਣੀ ਦਾ ਸਾਧਨ ਹੈ ਹੈਗਾ ਤੇ ਇੱਥੇ ਜੰਗਲ ਬੰਨਾ ਤੀ ਪੂਰਾ ਤਕੜਾ। ਹੁਣ ਵੀ ਉੱਥੇ ਖੜੇ ਦਫ਼ਤਰ ਦਾ ਬੰਦਾ ਦੇਖੇ ਹੋਵੋਗੇ ਤੁਸੀਂ। ਉਹ ਭਾਈ ਕਹਿੰਦਾ ਆਪਾਂ ਇੱਥੇ ਟਾਈਮ ਕੱਢਾਂਗੇ, ਕੋਈ ਗੱਲ ਨਹੀਂ। ਇੱਥੋਂ ਦਾ ਰਾਜਾ ਜਿਹੜਾ ਦਸ ਰਾਜਾ ਹੈ, ਬਹੁਤ ਬੰਦਾ ਭਲਾ ਮਾਨਸ ਹੈ, ਆਪਾਂ ਦਿਨੇ ਉਹਦੇ ਨਾਲ ਗੱਲ ਕਰਾਂਗੇ ਵੀ ਤੁਸੀਂ ਆਪਾਂ ਕਰਾਂ ਹੁਣ ਮੂੰਹ ਹੱਥ ਧੋ ਕੇ ਆਪਦਾ ਪ੍ਰਸ਼ਾਦਾ ਪਾਣੀ ਬਣਾ ਲਓ। ਉਹ ਕਹਿੰਦੇ ਜੀ ਪਾਣੀ ਕਿੱਥੋਂ ਲਿਆਵਾਂਗੇ? ਜਦੋਂ ਨਾ ਤੀਜੀ ਵਾਰ ਕਿਹਾ, ਭੀਮ ਨੇ ਗੋਡਾ ਮਾਰਿਆ ਫਿਰ ਇੱਥੇ। ਉਹ ਤਲਾਅ ਬੰਦ ਕਰਾਤਾ ਤੇ ਦੁਬਾਰੇ ਕੱਢਿਆ। ਭੀਮ ਨੇ ਗੋਡਾ ਮਾਰ ਕੇ ਪਾਣੀ ਕੱਢਿਆ ਤੂੰ। ਇਹ ਧਰਤੀ ਕੋਈ ਮਾੜੀ ਨਹੀਂ ਹੈਗੀ ਪਲਾੜੇ। ਜਦੋਂ ਆਪਾਂ ਇੱਧਰ ਜਾਂਦੇ ਹਾਂ ਨਾ, ਉਹ ਕਹਿੰਦੇ ਨੇ ਵੀ ਜਦੋਂ ਪਲਾੜੇ ਦੇ ਲੋਕੋ ਤੁਸੀਂ ਇਦੂੰ ਵੱਡਾ ਧਰਮ ਕਿੱਥੇ ਆ? ਸਕੇਤਰ ਵੀ ਨਹੀਂ ਏਡਾ ਨਾ ਹੁਣ ਤਾਂ।